ਉਪ ਰਾਸ਼ਟਰਪਤੀ ਜਗਦੀਪ ਧਨਖੜ ਦਾ ਮਜ਼ਾਕ ਉਡਾਉਣ ਦਾ ਮਾਮਲਾ ਭਖਦਾ ਜਾ ਰਿਹਾ ਔਰ ਉਸੇ ਦੇ ਵਿੱਚ ਹੁਣ ਜਗਦੀਪ ਧਨਖੜ ਸਮੇਤ ਪ੍ਰਧਾਨ ਮੰਤਰੀ ਅਤੇ ਰਾਸ਼ਟਰਪਤੀ ਨੇ ਵੀ ਇਸ ਉੱਤੇ ਇਤਰਾਜ਼ ਪ੍ਰਗਟ ਕੀਤਾ ਹੈ, ਕਿਉਂਕਿ ਉਪ ਰਾਸ਼ਟਰਪਤੀ ਇੱਕ ਵੱਡੀ ਪੋਸਟ ਹੈ ਔਰ ਉਸ ਪੋਸਟ ਦੇ ਆਧਾਰ ਦੇ ਉੱਤੇ ਉਸ ਪੋਸਟ ਦਾ ਸਨਮਾਨ ਕਰਨਾ ਚਾਹੀਦਾ ਸੀ, ਇਹ ਕਿਹਾ ਜਾ ਰਿਹਾ। ਔਰ ਉਸੇ ਨੂੰ ਲੈ ਕੇ ਜਗਦੀਪ ਧਨਖੜ ਵੱਲੋਂ ਵੀ ਇਹੀ ਬਿਆਨ ਜਾਰੀ ਕੀਤਾ ਗਿਆ ਹੈ ਕਿ ਉਹ ਆਪਣੇ ਉੱਤੇ ਕਿਸੇ ਤਰ੍ਹਾਂ ਦੀ ਕੋਈ ਟਿੱਪਣੀ ਦਾ ਜਾਂ ਅਪਮਾਨ ਜਿਹੜਾ ਉਹ ਬਰਦਾਸ਼ਤ ਕਰ ਸਕਦੇ ਨੇ, ਪਰ ਜੇ ਉਸ ਪੋਸਟ ਨੂੰ ਲੈ ਕੇ, ਉਪ ਰਾਸ਼ਟਰਪਤੀ ਦੀ ਪੋਸਟ ਨੂੰ ਲੈ ਕੇ ਇਸ ਤਰ੍ਹਾਂ ਦਾ ਮਜ਼ਾਕ ਕੀਤਾ ਜਾਵੇਗਾ ਜਾਂ ਸੰਸਦ ਦੀ ਸਦਨ ਦੀ ਉਲੰਘਣਾ ਕੀਤੀ ਜਾਵੇਗੀ, ਉਸ ਦਾ ਅਪਮਾਨ ਕੀਤਾ ਜਾਵੇਗਾ, ਤਾਂ ਉਹ ਇਹ ਚੀਜ਼ ਹਰਗਿਜ਼ ਬਰਦਾਸ਼ਤ ਨਹੀਂ ਕਰਨਗੇ। ਦਰਅਸਲ ਲੰਘੇ ਦਿਨ ਕਲਿਆਣ ਬੈਨਰਜੀ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਜਿਸ ਨੂੰ ਜਗਦੀਪ ਧਨਖੜ ਦੀ ਮਿਮਿਕਰੀ ਦੱਸਿਆ ਜਾ ਰਿਹਾ ਸੀ। ਉਸ ਦੇ ਵਿੱਚ ਰਾਹੁਲ ਗਾਂਧੀ ਵੀ ਨਜ਼ਰ ਆ ਰਹੇ ਸੀ ਔਰ ਆਪਣੇ ਫੋਨ ਤੋਂ ਵੀਡੀਓ ਬਣਾਉਂਦੇ ਵੀ ਨਜ਼ਰ ਆ ਰਹੇ ਸੀ। ਉਸ ਤੋਂ ਬਾਅਦ ਇਹ ਵਿਵਾਦ ਭਖਦਾ ਗਿਆ। ਹਾਲਾਂਕਿ ਕਲਿਆਣ ਬੈਨਰਜੀ ਦਾ ਵੀ ਬਿਆਨ ਸਾਹਮਣੇ ਆਇਆ, ਉਹਨਾਂ ਨੇ ਸਾਫ਼ ਕਿਹਾ ਕਿ ਇਸ ਦੇ ਵਿੱਚ ਕਿਸੇ ਦਾ ਅਪਮਾਨ ਨਹੀਂ ਕੀਤਾ ਗਿਆ, ਨਾ ਹੀ ਉਹਨਾਂ ਨੇ ਨਾਮ ਲਿਆ ਕਿ ਉਹ ਜਗਦੀਪ ਧਨਖੜ ਦੀ ਮਿਮਿਕਰੀ ਕਰ ਰਹੇ। ਉਹ ਤਾਂ ਸੋਸ਼ਲ ਮੀਡੀਆ ਦੇ ਵਿੱਚ ਇਸ ਤਰ੍ਹਾਂ ਦਾ ਪ੍ਰਚਾਰ ਚੱਲਦਾ ਪਿਆ ਔਰ ਉਸੇ ਨੂੰ ਲੈ ਕੇ ਹੀ ਵਿਵਾਦ ਬਣਿਆ ਹੋਇਆ। ਉਹਨਾਂ ਨੇ ਆਪਣੇ ਵੱਲੋਂ ਕਿਸੇ ਦਾ ਵੀ ਮਜ਼ਾਕ ਨਹੀਂ ਉਡਾਇਆ ਸੀ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ ਤੰਜ ਕੱਸਿਆ ਉਹਨਾਂ ਨੇ ਦੁਬਾਰਾ। ਉਹਨਾਂ ਨੇ ਕਿਹਾ, ਜੇ ਮੇਰੀ ਮਿਮਿਕਰੀ ਜਗਦੀਪ ਧਨਖੜ ਦੀ ਮਿਮਿਕਰੀ ਲੱਗੀ ਹੈ ਤਾਂ ਜ਼ਾਹਿਰ ਤੌਰ ਤੇ ਸ਼ਾਇਦ ਇਸੇ ਤਰ੍ਹਾਂ ਦਾ ਵਤੀਰਾ ਉਹ ਰਾਜ ਸਭਾ ਦੇ ਵਿੱਚ ਕਰਦੇ ਹੋਣਗੇ। ਖੈਰ, ਆਪਣੇ ਇਸ ਬਿਆਨ ਤੋਂ ਬਾਅਦ ਦੁਬਾਰਾ ਵਿਵਾਦਾਂ ਦੇ ਵਿੱਚ ਆ ਗਏ ਨੇ, ਜਿੱਥੇ ਇੱਕ ਪਾਸੇ ਜਗਦੀਪ ਧਨਖੜ ਤੇ ਦੂਜੇ ਪਾਸੇ ਰਾਸ਼ਟਰਪਤੀ ਤੇ ਪ੍ਰਧਾਨ ਮੰਤਰੀ ਨੇ ਵੀ ਇਸ ਉੱਤੇ ਇਤਰਾਜ਼ ਖੜਾ ਕੀਤਾ ਹੈ। ਸੰਸਦ ਦੇ ਕਈ ਐਮਪੀਜ਼ ਨੇ ਵੀ ਇਸ ਉੱਤੇ ਇਤਰਾਜ਼ ਕੀਤਾ ਹੈ, ਇੱਥੋਂ ਤੱਕ ਕਿ ਹਰਸਿਮਰਤ ਕੌਰ ਬਾਦਲ ਵੱਲੋਂ ਵੀ ਇਸ ਉੱਤੇ ਇਤਰਾਜ਼ ਕੀਤਾ ਗਿਆ ਹੈ ਕਿ ਥੋੜੀ ਗਰਿਮਾ ਜਿਹੜੀ ਹੈ ਉਹ ਬਰਕਰਾਰ ਰੱਖਣੀ ਚਾਹੀਦੀ ਸੀ। ਦਰਅਸਲ ਲੰਘੇ ਦਿਨੀ ਜਦੋਂ ਮੁਅੱਤਲ ਕੀਤੇ ਜਾਂਦੇ ਨੇ ਐਮਪੀਜ਼, ਤਾਂ ਉਸ ਵੇਲੇ ਸੰਸਦ ਭਵਨ ਦੀਆਂ ਸੀੜੀਆਂ ਦੇ ਉੱਤੇ ਬੈਠੇ ਹੁੰਦੇ ਨੇ ਮੁਅੱਤਲ ਕੀਤੇ ਹੋਏ ਐਮਪੀਜ਼, ਔਰ ਉਸ ਦੌਰਾਨ ਕਲਿਆਣ ਬੈਨਰਜੀ ਵੱਲੋਂ ਇਸ ਤਰ੍ਹਾਂ ਦਾ ਪ੍ਰਦਰਸ਼ਨ ਕੀਤਾ ਜਾਂਦਾ ਜਿਸ ਨੂੰ ਰਾਹੁਲ ਗਾਂਧੀ ਰਿਕਾਰਡ ਵੀ ਕਰਦੇ ਨੇ। ਹਾਲਾਂਕਿ ਜੇ ਕਲਿਆਣ ਬੈਨਰਜੀ ਦੀ ਗੱਲ ਕਰੀਏ ਤਾਂ ਉਹ ਟੀਐਮਸੀ ਦੇ ਐਮਪੀ ਨੇ ਔਰ ਕਲਿਆਣ ਬੈਨਰਜੀ ਦੀ ਸਪੋਰਟ ਦੇ ਵਿੱਚ ਮਮਤਾ ਬੈਨਰਜੀ ਵੱਲੋਂ ਵੀ ਆਵਾਜ਼ ਚੁੱਕੀ ਗਈ ਹੈ। ਉਹਨਾਂ ਨੇ ਆਪਣੇ ਐਮਪੀ ਵੱਲੋਂ ਕੀਤੇ ਗਏ ਇਸ ਵਤੀਰੇ ਨੂੰ ਬਿਲਕੁਲ ਵੀ ਅਪਮਾਨਜਨਕ ਨਹੀਂ ਦੱਸਿਆ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਇਸ ਦੇ ਵਿੱਚ ਕੋਈ ਵੀ ਅਪਮਾਨ ਨਹੀਂ ਹੈਗਾ, ਅਪਮਾਨ ਸਗੋਂ ਇਹ ਹੈ ਕਿ ਇੱਕ ਸੌ ਤਰਤਾਲੀ ਦੇ ਕਰੀਬ ਐਮਪੀਜ਼ ਨੂੰ ਬਾਹਰ ਕੱਢ ਦਿੱਤਾ ਗਿਆ ਸਿਰਫ ਆਪਣੇ ਬਿੱਲ ਪਾਸ ਕਰਨ ਵਾਸਤੇ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਅਪਮਾਨ ਵਾਲੀ ਗੱਲ ਨੂੰ ਜਾਣਬੁੱਝ ਕੇ ਹਾਈਲਾਈਟ ਕੀਤਾ ਜਾ ਰਿਹਾ ਹੈ, ਕਿਉਂਕਿ ਇੱਕ ਸੌ ਤਰਤਾਲੀ ਜਿਹੜੇ ਐਮਪੀਜ਼ ਮੁਅੱਤਲ ਕੀਤੇ ਨੇ ਉਸ ਤੋਂ ਧਿਆਨ ਹਟਾਇਆ ਜਾ ਸਕੇ। ਕਾਂਗਰਸ ਵੱਲੋਂ ਵੀ ਹੁਣ ਤੱਕ ਇਹੀ ਇਲਜ਼ਾਮ ਲਗਾਇਆ ਜਾ ਰਿਹਾ ਹੈ ਕਿ ਜਾਣਬੁੱਝ ਕੇ ਐਮਪੀਜ਼ ਮੁਅੱਤਲ ਕੀਤੇ ਗਏ ਨੇ, ਜਦਕਿ ਪ੍ਰਤਾਪ ਸਿੰਹਾ ਜਿਹੜੇ ਐਮਪੀ ਹੈਗੇ ਭਾਜਪਾ ਦੇ, ਉਹਨਾਂ ਦੇ ਉੱਤੇ ਅਜੇ ਤੱਕ ਕਿਸੇ ਤਰ੍ਹਾਂ ਦੀ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ, ਜਿਨ੍ਹਾਂ ਦੇ ਮਹਿਮਾਨ ਦੱਸੇ ਜਾ ਰਹੇ ਸੀ ਉਹ ਘੁਸਪੈਠੀਏ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ ਫਿਲਹਾਲ ਜਿਹੜੇ ਵਿਰੋਧੀ ਧਿਰਾਂ ਨੇ ਉਹ ਭਖੀਆਂ ਹੋਈਆਂ ਨੇ। ਇੱਕ ਪਾਸੇ ਤਾਂ ਉਹਨਾਂ ਵੱਲੋਂ ਇਦਾਂ ਦੇ ਬਿਆਨ ਸਾਹਮਣੇ ਆ ਰਹੇ ਨੇ, ਜਗਦੀਪ ਧਨਖੜ ਵੀ ਆਪਣੇ ਉੱਤੇ ਕੀਤੀ ਮਿਮਿਕਰੀ ਦੇ ਉੱਤੇ ਇਤਰਾਜ਼ ਖੜਾ ਕਰਦੇ ਪਏ ਨੇ, ਪ੍ਰਧਾਨ ਮੰਤਰੀ ਰਾਸ਼ਟਰਪਤੀ ਵੱਲੋਂ ਇਸ ਗੱਲ ਦੀ ਨਿਖੇਧੀ ਕੀਤੀ ਗਈ ਹੈ, ਇਹ ਵੀ ਗੱਲਾਂ ਕੀਤੀਆਂ ਗਈਆਂ ਨੇ। ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਦੂਜੇ ਪਾਸੇ ਜਿਹੜੇ ਮੁਅੱਤਲ ਕੀਤੇ ਐਮਪੀਜ਼ ਨੇ, ਯਾਨੀ ਕਿ ਵਿਰੋਧੀ ਧਿਰਾਂ ਦੇ ਜਿਹੜੇ ਐਮਪੀਜ਼ ਨੇ, ਉਹਨਾਂ ਦੇ ਵੱਲੋਂ ਇਹ ਫੈਸਲਾ ਕੀਤਾ ਗਿਆ ਕਿ ਜੰਤਰ ਮੰਤਰ ਦੇ ਬਾਹਰ ਉਹਨਾਂ ਵੱਲੋਂ ਇੱਕ ਆਰਜ਼ੀ ਸੰਸਦ ਜਿਹੜਾ ਆ ਉਹ ਲਗਾਈ ਜਾਵੇਗੀ, ਆਰਜ਼ੀ ਸਦਨ ਜਿਹੜਾ ਖੋਲ੍ਹਿਆ ਜਾਵੇਗਾ ਔਰ ਉਸ ਦੇ ਵਿੱਚ ਵਿਚਾਰ ਵਟਾਂਦਰਾ ਕੀਤਾ ਜਾਵੇਗਾ। ਇਹਨਾਂ ਦੇ ਵਿੱਚ ਉਹ ਸਾਰੇ ਐਮਪੀਜ਼ ਨੇ ਜਿਹੜੇ I N D I A ਗੱਠਜੋੜ ਦਾ ਹਿੱਸਾ ਵੀ ਨੇ ਔਰ ਉਸੇ ਨੂੰ ਲੈ ਕੇ ਵੀ ਚਰਚਾ ਜਿਹੜੀ ਹੈ ਉਹ ਜੰਤਰ ਮੰਤਰ ਦੇ ਬਾਹਰ ਕੀਤੀ ਜਾ ਸਕਦੀ ਹੈ। ਇਸ ਉੱਤੇ ਵੀ ਚਰਚਾਵਾਂ ਚੱਲਦੀਆਂ ਪਈਆਂ ਨੇ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ ਜਿੱਥੇ ਇਹ ਵਿਵਾਦ ਖੜਾ ਹੋਇਆ ਇੱਕ ਸੌ ਤਰਤਾਲੀ ਐਮਪੀਜ਼ ਦਾ, ਉੱਥੇ ਇਹ ਵੀ ਦੱਸ ਦਈਏ ਕਿ ਇਹ ਗਿਣਤੀ ਪਹਿਲਾਂ ਇੱਕ ਸੌ ਇਕਤਾਲੀ ਦੀ ਸੀ ਔਰ ਵੱਧ ਕੇ ਦੋ ਵੱਧ ਵਧਾ ਦਿੱਤੇ ਗਏ ਨੇ, ਦੋ ਹੋਰ ਮੁਅੱਤਲ ਕਰ ਦਿੱਤੇ ਗਏ ਨੇ। ਦੋ ਐਮਪੀਜ਼ ਨੂੰ ਲੰਘੇ ਦਿਨ ਮੁਅੱਤਲ ਕੀਤਾ ਗਿਆ ਇਸ ਕਾਰਨ ਕਿਉਂਕਿ ਉਹਨਾਂ ਦੇ ਕੋਲ ਹੱਥ ਦੇ ਵਿੱਚ ਤਖਤੀਆਂ ਸੀ ਜਿਹੜੀਆਂ ਉਹ ਲਹਿਰਾ ਰਹੇ ਸੀ, ਜਿਸ ਨੂੰ ਲੈ ਕੇ ਸੰਸਦ ਦੇ ਵਿੱਚੋਂ ਉਹਨਾਂ ਨੂੰ ਮੁਅੱਤਲ ਕਰ ਦਿੱਤਾ ਗਿਆ, ਜਿਹਦੀ ਜਿਹਦੇ ਮਗਰੋਂ ਇਹ ਗਿਣਤੀ ਵੱਧ ਕੇ ਇੱਕ ਸੌ ਤਰਤਾਲੀ ਪਹੁੰਚ ਗਈ ਔਰ ਇਸ ਗਿਣਤੀ ਤੋਂ ਬਾਅਦ ਵਿਵਾਦ ਹੋਰ ਭਖਣ ਲੱਗ ਗਿਆ ਕਿਉਂਕਿ ਸੱਤਾਧਾਰੀ ਪਾਰਟੀ ਵੱਲੋਂ ਇੱਕ ਸੌ ਤਰਤਾਲੀ ਦੇ ਕਰੀਬ ਜਿਹੜੇ ਐਮਪੀਜ਼ ਨੇ ਵਿਰੋਧੀ ਧਿਰ ਦੇ ਉਹ ਮੁਅੱਤਲ ਕੀਤੇ ਗਏ ਨੇ, ਜਦਕਿ ਜਿਸ ਐਮਪੀ ਦੇ ਮਹਿਮਾਨ ਦੱਸੇ ਜਾ ਰਹੇ ਸੀ ਉਹ ਦੋ ਮੁਲਜ਼ਮ ਜਿਨ੍ਹਾਂ ਨੇ ਲੋਕ ਸਭਾ ਦੀ ਸੁਰੱਖਿਆ ਭੰਗ ਕੀਤੀ ਹੈ, ਉਹ ਐਮਪੀ ਨੂੰ ਪ੍ਰਤਾਪ ਸਿੰਹਾ ਨੂੰ ਅਜੇ ਤੱਕ ਵੀ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਗਈ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ ਵੱਖ-ਵੱਖ ਬਿਆਨ ਸਾਹਮਣੇ ਆਏ ਨੇ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
I have not said either it is Rajya Sabha or it is Lok Sabha. It's a mock parliament was going on. If he has taken on his shoulder, I am really helpless. Does he, does he, does he really behave like this in the Rajya Sabha? That's my question. Now that's my question. No, no, I have never intended. There'll be sin. Either you allow me to speak, otherwise you will go. No, no, then either you allow me to speak or then, no, no. Now I will, I will, I will tell. I have never any intention to hurt anyone. Dhankar Saab is a also in my profession. He is a senior to than me. He is also senior advocate. I am also senior advocate. In our profession, we never do, we never hurt anyone. I did not intend to do it. But if he is hurt, then I do not know why he is taking it on his shoulder itself. I do not know, because I, my question is, does, if he, if he thinks that there is similarity between the behavior of him and myself, then my question is, does he behave in this way in, uh, in the Rajya Sabha? I have a great respect for Dhankarji. Firstly, he is in, he belongs to my profession. Secondly, he was our ex-governor. Thirdly, he is our vice president, he is a chairman. But I did not want to hurt anyone. And it's not, it's not, please, you know, it's a, One type of art. One type of art. Mimi- mimicry has been done by also the Honorable Prime Minister in the Lok Sabha itself. I can, I can show you, I can show you the video. He has done it in the last term in two thousand fourteen to two thousand nineteen, in the Lok Sabha itself. But everyone has taken it as a okay, it's a, not seriously. But he, if anyone takes it seriously, I am helpless. But twenty years I am not <laughs> there. Why he is taking my name? <laughs> uh, twenty, twenty years, twenty years, eh? No, no, twenty years, twenty years, twenty years I am not there. Long twenty years. How he can link up any past incidents with that? No, no. Then I, I, I did not, no, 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 no.
Subscribe to One India channel and never miss an update.